ਐਂ ਤਾਂ ਜੀ ਬਹਿ ਜਾਂਦੀ, ਪਰ ਹੁਣ ਮੇਰੇ ਥੋੜ੍ਹੀ ਲੱਗ ਲੁੱਗ ਲੱਗੇ ਬੈਠੇ।
ਦੋ ਤਿੰਨ ਹਜ਼ਾਰ ਰੁਪਈਆ ਹਫ਼ਤੇ ਬਾਅਦ ਕਿੱਥੋਂ ਆਊਗਾ ਮੇਰੇ ਕੋਲ? ਵੀ ਦਿਹਾੜੀਦਾਰ ਬੰਦਾ, ਬੱਚਿਆਂ ਦਾ ਢਿੱਡ ਪਾਲੂੰ ਕਿ ਦਵਾਈਆਂ ਲਿਆਊਂ? ਚੋਗ ਵਾਲਿਆਂ ਨੇ ਵੀ ਇਹੀ ਕਿਹਾ ਵੀ ਇਹਦਾ ਆਪਰੇਸ਼ਨ ਹੀ ਹੋਊਗਾ, ਦਵਾਈ ਦਵਾਉਣ ਦਾ ਇਹਨੂੰ ਕੋਈ ਫਾਇਦਾ ਨਹੀਂ, ਤੇਰਾ ਵਦਾਨ ਵਧੀ ਜਾਂਦਾ।
ਇਹਦਾ ਛੋਟਾ ਆਪਰੇਸ਼ਨ ਨਹੀਂ ਜੀ, ਬਹੁਤ ਜ਼ਿਆਦਾ ਵੱਡਾ ਆਪਰੇਸ਼ਨ ਹੈ ਜੀ। ਅਤੇ ਅਸੀਂ ਪਿੰਡ ਦੇ ਵਿੱਚ ਵੀ ਕਰੀ ਸੀਗੀ ਉਗਰਾਹੀ ਅਤੇ ਉਹਦੇ ਨਾਲ ਵੀ ਵਿਚਾਰੇ ਦਾ ਇਹਦਾ ਨਹੀਂ ਸੂਤ ਆਇਆ ਜੀ।
ਕਹਿੰਦੇ ਨੇ ਪਰਮਾਤਮਾ ਕਦੇ ਵੀ ਕਿਸੇ ਨੂੰ ਗਰੀਬੀ ਨਾ ਦਵੇ ਤੇ ਜੇ ਦਵੇ ਤਾਂ ਉਸ ਦੇ ਨਾਲ ਬਿਮਾਰੀ ਤਾਂ ਜਮਾ ਨਾ ਦਵੇ। ਪਰ ਅਜਿਹਾ ਹੀ ਇੱਕ ਗਰੀਬ ਪਰਿਵਾਰ ਹੈ ਜਿਸ ਦੇ ਉੱਤੇ ਬਿਮਾਰੀਆਂ ਦੇ ਕਾਰਨ ਦੁੱਖਾਂ ਦਾ ਕਹਿਰ ਢਹਿ ਚੁੱਕਾ ਹੈ। ਇਸ ਘਰ ਦੇ ਵਿੱਚ ਅੱਤ ਦੀ ਗਰੀਬੀ ਹੈ ਤੇ ਕਮਾਉਣ ਵਾਲਾ ਇਕੱਲਾ ਵਿਅਕਤੀ ਹੈ ਤੇ ਉਸ ਦੀ ਪਤਨੀ ਬਿਮਾਰ ਪਈ ਹੈ, ਜਿਸ ਦੇ ਇਲਾਜ ਦੇ ਉੱਤੇ ਲੱਖਾਂ ਰੁਪਏ ਦਾ ਖਰਚ ਹੋਣਾ ਹੈ, ਪਰ ਪਰਿਵਾਰ ਦੇ ਕੋਲ ਫੁੱਟੀ ਕੌੜੀ ਵੀ ਨਹੀਂ ਹੈ। ਘਰ ਦੇ ਹਾਲਾਤ ਵੀ ਤੁਹਾਨੂੰ ਸਕਰੀਨ ਦੇ ਉੱਤੇ ਦਿਖਾ ਰਹੀ ਹਾਂ। ਦੋ ਕਮਰੇ ਨੇ ਤੇ ਇਹਨਾਂ ਦੇ ਵਿੱਚੋਂ ਇੱਕ ਕਮਰਾ ਅਜਿਹਾ ਜਿਹੜਾ ਕਦੇ ਵੀ ਡਿੱਗ ਸਕਦਾ ਹੈ। ਹੁਣ ਪਰਿਵਾਰ ਸਮਾਜ ਸੇਵੀਆਂ ਅਤੇ ਸਰਕਾਰ ਦੇ ਕੋਲੋਂ ਮਦਦ ਦੀ ਗੁਹਾਰ ਲਗਾ ਰਿਹਾ ਹੈ। ਦਰਅਸਲ faridkot ਜ਼ਿਲ੍ਹੇ ਦਾ ਪਿੰਡ ਹੈ ਇੱਕ ਗੋਂਦਾਰਾ। ਇੱਥੋਂ ਦੇ ਰਹਿਣ ਵਾਲਾ ਕੁਲਦੀਪ ਸਿੰਘ ਆਪਣੀ ਪਤਨੀ ਤੇ ਤਿੰਨ ਬੱਚਿਆਂ ਦੇ ਸਮੇਤ ਖੁਸ਼ੀ-ਖੁਸ਼ੀ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲ ਰਿਹਾ ਸੀ। ਅਚਾਨਕ ਉਸ ਦੀ ਪਤਨੀ ਵੀਰਪਾਲ ਕੌਰ ਦੇ ਲੱਤ ਦੇ ਵਿੱਚ ਦਰਦ ਰਹਿਣ ਲੱਗਾ। ਇੱਧਰੋਂ ਉੱਧਰੋਂ ਇਲਾਜ ਕਰਵਾਉਣ ਤੇ ਪਤਾ ਚੱਲਿਆ ਕਿ ਵੀਰਪਾਲ ਕੌਰ ਦੇ ਲਿਵਰ ਦੇ ਵਿੱਚ ਸਮੱਸਿਆ ਹੈ। ਲਿਵਰ ਦਾ ਇਲਾਜ ਵੱਡੇ ਹਸਪਤਾਲ ਤੋਂ ਕਰਵਾ ਕੇ ਉਹਨਾਂ ਦੇ ਕੋਲ ਜਿੰਨੀ ਵੀ ਜਮ੍ਹਾਂ ਪੂੰਜੀ ਸੀ, ਉਹ ਵੀ ਖਤਮ ਹੋ ਗਈ। ਰਿਸ਼ਤੇਦਾਰਾਂ, ਆਸ-ਪੜੋਸ ਦੇ ਲੋਕਾਂ ਅਤੇ ਪਿੰਡ ਵਾਸੀਆਂ ਤੋਂ ਜਿੰਨੇ ਵੀ ਪੈਸੇ ਉਹਨਾਂ ਨੇ ਅ, ਇਕੱਠੇ ਕੀਤੇ ਸੀ, ਜਿੱਥੋਂ ਤੱਕ ਵਾਹ ਲੱਗੀ ਕੁਲਦੀਪ ਸਿੰਘ ਨੇ ਆਪਣੀ ਪਤਨੀ ਦਾ ਇਲਾਜ ਕਰਵਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਕਿਤੋਂ ਵੀ ਉਸ ਨੂੰ ਆਰਾਮ ਨਹੀਂ ਆਇਆ ਤਾਂ ਆਖਿਰ ਦੇ ਵਿੱਚ ਉਹ ਬਠਿੰਡਾ ਹਸਪਤਾਲ ਦੇ ਵਿੱਚ ਆਪਣੀ ਪਤਨੀ ਨੂੰ ਲੈ ਗਏ ਤਾਂ ਉੱਥੇ ਦੇ ਡਾਕਟਰਾਂ ਨੇ ਕਿਹਾ ਕਿ ਵੀਰਪਾਲ ਕੌਰ ਦੇ ਲਿਵਰ ਦਾ ਆਪਰੇਸ਼ਨ ਹੋਵੇਗਾ, ਜਿਸ ਦੇ ਉੱਤੇ ਢਾਈ ਲੱਖ ਰੁਪਏ ਦਾ ਖਰਚ ਹੋਵੇਗਾ। ਇੰਨੇ ਪੈਸੇ ਹੁਣ ਕੁਲਦੀਪ ਸਿੰਘ ਕੋਲ ਨਹੀਂ ਹਨ ਤਾਂ ਹੁਣ ਪਰਿਵਾਰ ਸਮਾਜ ਸੇਵੀ ਅਤੇ ਸਰਕਾਰ ਤੋਂ ਗੁਹਾਰ ਲਗਾ ਰਿਹਾ ਹੈ। ਜੇਕਰ ਕੋਈ ਵੀ ਇਹਨਾਂ ਦੀ ਮਦਦ ਕਰ ਸਕਦਾ ਹੈ, ਇਸ ਪਰਿਵਾਰ ਦੀ ਮਦਦ ਕਰ ਸਕਦਾ ਹੈ, ਤਾਂ ਜ਼ਰੂਰ ਇਸ ਪਰਿਵਾਰ ਦੀ ਮਦਦ ਕਰੋ। ਤੇ ਕੀ ਕੁਝ ਪਰਿਵਾਰ ਵਾਸੀ ਕਹਿ ਰਹੇ ਨੇ, ਆਓ ਸੁਣਦੇ ਹਾਂ ਇਹਨਾਂ ਦੀ ਜ਼ੁਬਾਨੀ।
ਮੇਰਾ ਤਾਂ ਜੀ ਇਲਾਜ ਹੋ ਜੇ ਬਸ, ਬਹੁਤ ਧੰਨਵਾਦ।
ਸਮੱਸਿਆ ਕੀ ਹੈ ਭੈਣ ਜੀ ਤੁਹਾਨੂੰ?
ਮੈਨੂੰ ਪੇਟ ਦੀ ਪ੍ਰੋਬਲਮ ਜ਼ਿਆਦਾ ਹੈ ਜੀ, ਤੁਰਿਆ ਤੁਰਿਆ ਨਹੀਂ ਜਾਂਦਾ ਮੈਥੋਂ।
ਹੂੰ। ਉੱਠ ਕੇ ਬੈਠ ਨਹੀਂ ਸਕਦੇ?
ਐਂ ਤਾਂ ਜੀ ਬਹਿ ਜਾਂਦੀ, ਪਰ ਹੁਣ ਮੇਰੇ ਥੋੜ੍ਹੀ ਲੱਗ ਲੁੱਗ ਲੱਗੇ ਬੈਠੇ।
ਸਾਂਭ ਸੰਭਾਲ ਦੀ ਸਮੱਸਿਆ ਹੁੰਦੀ।
ਹਾਂਜੀ।
ਤੇ ਕੀ ਮੰਗ ਕਰਨੀ ਪੈਂਦੀ ਸੀ?
ਬਸ ਜੀ, ਮੇਰਾ ਇਲਾਜ ਹੋ ਜੇ, ਧੰਨਵਾਦ ਕਰਾਂਗੇ।
ਤੁਹਾਡੀ ਪਤਨੀ ਨੂੰ ਕੀ ਸਮੱਸਿਆ ਤੇ ਕਦੋਂ ਤੋਂ ਇਹ ਸਮੱਸਿਆ ਹੈ?
ਇਹਨਾਂ ਨੂੰ ਜੀ ਹੁਣ ਪੇਟ ਦੀ ਪ੍ਰੋਬਲਮ ਵੱਧ ਆ। ਪਹਿਲੋਂ ਮਾੜੀ ਮੋਟੀ ਬਿਮਾਰੀ ਸੀ, ਡਾਕਟਰਾਂ ਦੇ ਲਈ ਫਿਰੇ ਅਸੀਂ, ਪਰ ਡਾਕਟਰਾਂ ਨੇ ਸਾਨੂੰ ਕੋਈ ਹੱਲ ਨਹੀਂ ਦਿੱਤਾ ਉਹਦਾ। ਹੁਣ ਇਹਦਾ ਹੱਲ ਇਹੀ ਕੱਢਿਆ ਜੀ ਵੀ ਇਹਦਾ ਆਪਰੇਸ਼ਨ ਹੋ ਸਕਦਾ, ਹੋਰ ਕੋਈ ਹੱਲ ਨਹੀਂ ਇਹਦਾ।
ਕਿਹੜੇ ਡਾਕਟਰ ਨੇ ਕਿਹਾ ਆਪਰੇਸ਼ਨ?
ਡਾਕਟਰ ਜੀ ਬਠਿੰਡੇ ਹੋਏ ਆ।
ਉਹਨਾਂ ਨੇ ਕਿਹਾ
ਹਾਂਜੀ, ਪੁੱਛੋ ਵਾਲਿਆਂ ਨੇ ਵੀ ਇਹੀ ਕਿਹਾ ਵੀ ਇਹਦਾ ਆਪਰੇਸ਼ਨ ਹੀ ਹੋਊਗਾ, ਦਵਾਈ ਦਵਾਉਣ ਦਾ ਇਹਨੂੰ ਕੋਈ ਫਾਇਦਾ ਨਹੀਂ, ਤੇਰਾ ਵਿਧਾਨ ਵਧੀ ਜਾਂਦਾ ਭਾਈ। ਦਵਾਈ ਤੇ ਹੁਣ ਤੂੰ ਹਜ਼ਾਰ ਦੋ ਹਜ਼ਾਰ ਦੀ ਲੈ ਜਾਂਦਾ, ਉਹ ਤੇਰੀ ਨੇਹ ਫਾਣਾ।
ਆਪਰੇਸ਼ਨ ਹੀ ਹੋਣਾ।
ਹਾਂਜੀ, ਫਿਰ ਅਸੀਂ ਹੁਣ ਗੱਡੀ 'ਤੇ ਲੈ ਕੇ ਵੀ ਜਾਂਦੇ ਹਾਂ, ਹਜ਼ਾਰ ਪੰਦਰਾਂ ਸੌ ਰੁਪਈਆ ਉਹ ਵੀ ਭਾਲਦਾ, ਦੋ ਤਿੰਨ ਹਜ਼ਾਰ ਰੁਪਈਆ ਹਫ਼ਤੇ ਬਾਅਦ ਕਿੱਥੋਂ ਆਊਗਾ ਮੇਰੇ ਕੋਲ? ਵੀ ਦਿਹਾੜੀਦਾਰ ਬੰਦਾ ਬੱਚਿਆਂ ਦਾ ਢਿੱਡ ਪਾਲੂੰ ਕਿ ਦਵਾਈਆਂ ਲਿਆਊਂਗਾ? ਬਾਕੀ ਉਹ ਆਂਦੇ ਵੀ ਦਵਾਈਆਂ ਇਹਨੂੰ ਖਵਾਉਣਾ, ਇਹ ਨੁਕਸਾਨ ਹੀ ਕਰਦੀਆਂ, ਇਹਦਾ ਕੋਈ ਫਾਇਦਾ ਨਹੀਂ ਇਹਨੂੰ ਕਰਦੀਆਂ। ਇਹਦਾ ਹੁਣ ਆਪਰੇਸ਼ਨ ਹੀ ਹੋ ਸਕਦਾ ਜੀ। ਉਹ ਆਂਦੇ ਕੋਈ ਹੱਲ ਨਹੀਂ, ਵੀ ਆਪਰੇਸ਼ਨ ਇਹਦਾ ਕਰਾ ਲਓ ਅਤੇ ਠੀਕ ਠਾਕ ਅਸੀਂ ਹੋ ਜੂ।
ਸਰਕਾਰ ਨੇ ਪੰਜ ਲੱਖ ਵਾਲੇ ਕਾਰਡ ਬਣਾਏ ਹੋਏ ਆ, ਉਹ ਬਣਿਆ ਹੋਇਆ?
ਹਾਂਜੀ, ਕਾਟ ਬਣਿਆ ਜੀ।
ਤੇ ਇਲਾਜ ਨਹੀਂ ਹੁੰਦਾ ਉੱਥੇ?
ਨਹੀਂ ਜੀ, ਇਲਾਜ ਨਹੀਂ ਹੋਇਆ ਜੀ ਉਹਦੇ 'ਤੇ।
ਕੀ ਕੌਣ ਕੀ ਕਹਿੰਦੇ ਆ?
ਉਹ ਆਂਦੇ ਜੀ ਇਹ ਆਪਰੇਸ਼ਨ ਆ ਜਿਹੜਾ ਇਹ ਹੋ ਨਹੀਂ ਸਕਦਾ ਇਹ ਕਾਰਡ 'ਤੇ।
ਕਿੱਥੇ ਕਿੱਥੇ ਲੈ ਗਏ ਹੁਣ ਤੱਕ?
ਇਹਨੂੰ ਜੀ ਮੈਂ faridkot ਵੀ ਲੈ ਕੇ ਗਿਆ ਅਤੇ ਬਠਿੰਡੇ ਵੀ ਲੈ ਕੇ ਗਿਆ, ਪੁੱਚੋ ਵੀ ਲੈ ਕੇ ਗਿਆ ਅਤੇ ਇੱਧਰ ਵੀ ਲੈ ਕੇ ਗਿਆ ਇਹਨੂੰ ਏਮਜ 'ਚ।
ਏਮਸ? ਉੱਥੇ ਕਾਰਡ ਨਹੀਂ ਚਲਾਇਆ ਕਿਸੇ ਨੇ?
ਨਹੀਂ ਜੀ।
ਕਿਸੇ ਹਸਪਤਾਲ 'ਚ ਨਹੀਂ ਚਲਾਇਆ?
ਨਹੀਂ ਜੀ, ਕਿਸੇ 'ਤੇ ਨਹੀਂ ਚੱਲਿਆ ਹਸਪਤਾਲ 'ਚ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਮੰਗ ਇਹੀ ਕਰਦੇ ਹਾਂ ਜੀ, ਸਾਡਾ ਤਾਂ ਇਲਾਜ ਹੋ ਜੇ, ਸਾਡੇ ਬੱਚੇ ਅਸੀਂ ਆਪਦਾ ਕਿਰਤ ਕਮਾਈ ਨਾਲ ਪਾਲ ਸਕੀਏ, ਸਾਡਾ ਕੋਈ ਮੋਢਾ ਲੱਗ ਜੇ ਸਾਨੂੰ। ਠੀਕ ਹੈ ਜੀ, ਬਹੁਤ ਬਹੁਤ ਮੈਂ ਧੰਨਵਾਦ ਕਰਾਂ।
ਹਾਂ, ਮੇਰਾ ਨਾਮ ਨਿਰਪਜੀਤ ਸਿੰਘ ਗੁੰਦਾਰ ਹੈ। ਮੈਂ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਦੀ ਵੱਧ ਤੋਂ ਵੱਧ ਇਮਦਾਦ ਕੀਤੀ ਜਾਵੇ, ਗੌਰਮੈਂਟ ਕਰੇ, ਐਨ ਆਰ ਆਈ ਭਰਾ ਕਰਨ, ਹੋਰ ਜਥੇਬੰਦੀਆਂ ਕਰਨ। ਬਹੁਤ ਗਰੀਬ ਪਰਿਵਾਰ ਹੈ।
ਕਿ ਘਰ ਦੇ ਵੀ ਕਾਫੀ ਹਾਲਾਤ ਇਹਨਾਂ ਦੇ ਮਾੜੇ ਆ।
ਘਰ ਦੇ ਹਾਲਾਤ ਤੁਹਾਨੂੰ ਦਿਖ ਹੀ ਰਹੇ, ਤੁਸੀਂ ਵੀਡੀਓ ਲਈ ਹੈ, ਬਹੁਤ ਬੁਰਾ ਹਾਲ ਹੈ ਘਰ ਦਾ। ਘਰ ਦਾ ਬਣਨਾ ਚਾਹੀਦਾ ਹੈ। ਕਮਾਈ ਦਾ ਸਾਧਨ ਕੋਈ ਨਹੀਂ ਇਹਨਾਂ ਦਾ ਵਿਚਾਰਿਆਂ ਦਾ। ਸੋ ਵੱਧ ਤੋਂ ਵੱਧ ਇਮਦਾਦ ਹੋਣੀ ਚਾਹੀਦੀ।
ਇਹਨੂੰ ਪੂਰਾ ਜੀ ਟਿਕਾ ਕੇ ਇਲਾਜ ਹੋਣਾ ਚਾਹੀਦਾ, ਆਪਰੇਸ਼ਨ ਲਾਜ਼ਮੀ ਤੋਂ ਹੋਣਾ। ਸਰਕਾਰ ਤੋਂ ਮੰਗ ਕਰਦੇ ਹਾਂ ਅਸੀਂ, ਪੰਜਾਬ ਗੌਰਮੈਂਟ ਤੋਂ, ਵੀ ਗੌਰਮੈਂਟ ਕਾਰਡ ਤਾਂ ਚੱਲ ਮੈਂ ਨਾ ਸੈਂਟਰ ਦਾ ਅਤੇ ਕਾਰਡ ਸੈਂਟਰ ਨੂੰ ਵੀ ਚਾਹੀਦਾ ਜੀ ਇਹ ਚਲਾਉਣਾ, ਜਦੋਂ ਸਾਰੇ ਕੰਮਾਂ 'ਤੇ ਚੱਲੀ ਜਾਂਦਾ ਜੀ, ਅਤੇ ਕਾਰਡ ਲਾਜ਼ਮੀ ਚੱਲਣਾ ਚਾਹੀਦਾ ਸੈਂਟਰ ਵਾਲਾ ਵੀ ਇਸ 'ਤੇ।
ਸਰਪੰਚ ਸਾਹਿਬ, ਕੀ ਨਾਮ ਹੈ?
ਬੋਹੜ ਸਿੰਘ ਹੈ ਜੀ।
ਬੋਹੜ ਸਿੰਘ ਜੀ, ਅਹ ਕੀ ਕਹਿਣਾ ਹੈਗਾ ਪਰਿਵਾਰ ਦੇ ਕੀ ਹਾਲਾਤ ਨੇ, ਕੀ ਸਮੱਸਿਆ ਕੀ ਹੈ ਪਰਿਵਾਰ 'ਚ?
ਇਹ ਪਰਿਵਾਰ ਦਾ ਜੀ ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਜੀ ਅਤੇ ਬਿਮਾਰੀ ਨੇ ਬਹੁਤ ਵਿਚਾਰਿਆਂ ਨੂੰ ਘੇਰ ਰੱਖਿਆ ਜੀ ਇਹਨਾਂ ਨੂੰ। ਅਤੇ ਇਹਦਾ ਛੋਟਾ ਆਪਰੇਸ਼ਨ ਨਹੀਂ ਜੀ, ਬਹੁਤ ਜ਼ਿਆਦਾ ਵੱਡਾ ਆਪਰੇਸ਼ਨ ਹੈ ਜੀ। ਅਤੇ ਅਸੀਂ ਪਿੰਡ ਦੇ ਵਿੱਚ ਵੀ ਕਰੀ ਸੀਗੀ ਉਗਰਾਹੀ ਅਤੇ ਉਹਦੇ ਨਾਲ ਵੀ ਵਿਚਾਰੇ ਦਾ ਇਹਦਾ ਨਹੀਂ ਸੂਤ ਆਇਆ ਜੀ। ਅਤੇ ਡਾਕਟਰ ਸਾਹਿਬ ਕਹਿੰਦੇ ਵੀ ਬਹੁਤ ਜ਼ਿਆਦਾ ਪੈਸਾ ਲੱਗੂਗਾ ਜੀ। ਇਹਦੇ ਟੈਸਟ ਟੈਸਟ ਹੀ ਹੈ ਜੀ ਜਿਹੜੇ ਉਹਨੇ ਲਿਖ ਤੇ ਸੀਗੇ ਸਾਨੂੰ ਅੱਸੀ ਹਜ਼ਾਰ ਦੇ ਟੈਸਟ ਟੈਸਟ ਜੀ।
ਅਤੇ ਬਹੁਤ ਜ਼ਿਆਦਾ ਮੰਦਾ ਹਾਲ ਹੈ ਜੀ। ਜਿਹੜੀ ਬੱਚੀ ਹੈ ਵਿਚਾਰੀ ਇੱਕ, ਉਹਨੂੰ ਵੀ ਪੜ੍ਹਾਈ ਤੋਂ ਵਿਚਾਰੀ ਤੋਂ ਰੋਕਿਆ ਗਿਆ ਅਤੇ ਉਹਨੂੰ ਰੋਟੀ ਪਾਣੀ ਦਾ ਨਹੀਂ ਸਰਦਾ ਜੀ ਘਰੇ, ਵਿਚਾਰੀ ਦਾ ਭਵਿੱਖ ਖਰਾਬ ਹੋਇਆ ਹੋਇਆ ਜੀ। ਅਤੇ ਇੱਕ ਦਿਹਾੜੀ ਲਾਉਂਦਾ ਵਿਚਾਰਾ ਅਤੇ ਉਹਦੇ ਨਾਲ ਤਾਂ ਇਹਨਾਂ ਦਾ ਟਾਈਮ ਪਾਸ ਹੀ ਨਹੀਂ ਹੁੰਦਾ ਜੀ। ਕੋਈ ਦਵਾਈ ਬੂਟੀ ਨਹੀਂ ਪੂਰੀ ਆਉਂਦੀ ਜੀ। ਘਰ ਦੇ ਵਿੱਚ ਜੀ ਰਾਸ਼ਨ ਵੀ ਹੈ ਨਹੀਂ ਗਾ ਜੀ ਅਤੇ ਘਰ ਦਾ ਵੀ ਮੰਦਾ ਹਾਲ ਹੈ ਜੀ। ਸੱਤਾਂ ਵਿਚਾਰਿਆਂ ਦੀਆਂ ਚੋਈ ਜਾਂਦੀਆਂ ਜੀ, ਬਹੁਤ ਹੀ ਜ਼ਿਆਦਾ ਮੰਦਾ ਹਾਲ ਹੈ ਜੀ। ਅਸੀਂ ਇਹੀ ਅਪੀਲ ਕਰਾਂਗੇ ਜੀ ਸਾਰੇ ਐਨ ਆਈ ਏ ਵੀਰਾਂ ਨੂੰ, ਜਥੇਬੰਦੀਆਂ ਨੂੰ ਅਤੇ ਪੰਜਾਬ ਸਰਕਾਰ ਨੂੰ, ਇਹਨਾਂ ਦੀ ਮਦਦ ਕਰੀ ਜਾਵੇ ਵਿਚਾਰਿਆਂ ਨੂੰ, ਇਹਨਾਂ ਨੂੰ ਮੰਜਿਆਂ ਤੋਂ ਉਠਾਇਆ ਜਾਵੇ।
ਸਰਕਾਰ ਨੇ ਇੱਕ ਪੰਜ ਲੱਖ ਦਾ ਜਿਹੜਾ ਕਾਰਡ ਬਣਾਇਆ ਹੋਇਆ, ਕੀ ਲੱਗਦਾ ਨਹੀਂ ਕਿ ਉਹ 'ਚ ਸਾਰੀਆਂ ਬਿਮਾਰੀਆਂ ਕਵਰ ਹੋਣੀਆਂ ਚਾਹੀਦੀਆਂ? ਕਹਿੰਦੇ ਇਹਨਾਂ ਦੀ ਬਿਮਾਰੀ ਉਹ ਕਵਰ ਨਹੀਂ ਕਰਦਾ, ਉਹ 'ਚੋਂ ਚੱਲਦਾ ਨਹੀਂ ਪਿਆ ਕਾਰਡ, ਉੱਤੇ ਇਲਾਜ ਹੀ ਨਹੀਂ ਹੋ ਰਿਹਾ।
ਨਹੀਂ ਜੀ, ਉਹਦੇ 'ਤੇ ਨਾ ਜੀ ਪਹਿਲਾਂ ਕਹਿੰਦੇ ਵੀ ਦਵਾਈ ਬੂਟੀ ਆਪਾਂ ਨੂੰ ਲੈਣੀ ਪੈਂਦੀ ਹੈ ਜੀ। ਇਹਦੇ ਕੋਲ ਤਾਂ ਵਿਚਾਰੇ ਕੋਲ ਗੋਲੀ ਲੈਣ ਨੂੰ ਵੀ ਪੈਸਾ ਹੈ ਨਹੀਂ। ਉਹ ਕਹਿੰਦੇ ਵੀ ਪਹਿਲਾਂ ਦਵਾਈ ਲੈਣੀ ਪੈਂਦੀ ਹੈ, ਫੇਰ ਜਾ ਕੇ ਉਹ ਚੱਲਦਾ ਜੀ, ਅਤੇ ਵੀ ਡਾਕਟਰ ਦੀ ਫੀਸ ਫਰੀ ਹੁੰਦੀ ਹੈ, ਬੈੱਡ ਦੀ ਫੀਸ ਫਰੀ ਹੁੰਦੀ ਹੈ ਜੀ। ਇਹੀ ਕਹਿੰਦੇ ਆ ਜੀ ਉਹਦੇ 'ਤੇ ਵੀ ਉਵੇਂ ਨਹੀਂ ਸਾਰਾ ਜੀ ਦਵਾਈ ਫਰੀ ਹੁੰਦੀ ਹੈ ਜਾਂ ਕੋਈ ਸਾਰਾ ਉਹ ਕੋਈ ਫਰੀ ਨਹੀਂ।
ਸਰਪੰਚ ਸਾਹਿਬ, ਤੁਸੀਂ ਅਹ, ਕੋਸ਼ਿਸ਼ ਕਰੋਗੇ, ਕਿਉਂਕਿ ਇਹ ਜਿਹੜਾ ਅਹ,
ਇਹਨਾਂ ਦੇ
ਅਹ, ਜਿਹੜਾ ਹੁਣ ਇਹਨਾਂ ਦੇ ਘਰ ਦੇ ਹਾਲਾਤ ਇੰਨੇ ਕੁ ਮਾੜੇ ਹੋ ਚੁੱਕੇ ਆ, ਤੁਸੀਂ ਕਿਸ ਤਰੀਕੇ ਦੀ ਇਹਨਾਂ ਦੀ ਮਦਦ ਕਰ ਸਕਦੇ ਹੋ ਤੁਸੀਂ ਪ੍ਰਸ਼ਾਸਨ ਦੇ ਰਾਹੀਂ ਜਾਂ ਉਹਨਾਂ ਨੂੰ ਕੋਈ, ਅਹ, ਆਪਣੀ?
ਛੱਡ ਛੱਡ।
ਅਸੀਂ ਜੀ ਇਹਨਾਂ ਨੂੰ ਦੇਖੋ ਜੀ, ਪਿੰਡ ਦੇ ਵਿੱਚੋਂ ਵੱਧ ਤੋਂ ਵੱਧ ਅਸੀਂ ਵਿਚਾਰਿਆਂ ਨੂੰ ਇਲਾਜ ਵਾਸਤੇ ਪੈਸਾ ਇਕੱਠਾ ਕਰਕੇ ਦੇ ਸਕਦੇ ਹਾਂ ਜੀ, ਦੇਈ ਵੀ ਜਾਂਦੇ ਹਾਂ ਜੀ, ਅਤੇ ਮਦਦ ਪਿੰਡ ਕਰੀ ਜਾਂਦਾ ਜੀ ਜਿੰਨੀ ਕੁ ਹੁੰਦੀ ਹੈ ਜੀ। ਅਤੇ ਅਸੀਂ ਤਾਂ ਜੀ ਇਹੀ ਅਪੀਲ ਕਰਾਂਗੇ ਜੀ ਸਰਕਾਰ ਨੂੰ ਵੀ ਵੀ ਇਹਨਾਂ ਦਾ ਵਿਚਾਰਿਆਂ ਦਾ ਸਰਕਾਰ ਬਾਂਹ ਫੜੇ ਜੀ ਇਹਨਾਂ ਦੀ, ਅਤੇ ਐਨ ਆਈ ਵੀਰ ਬਾਂਹ ਫੜਨ ਜੀ ਇਹਨਾਂ ਦੀ। ਅਤੇ ਮੰਜ
ਤੁਸੀਂ ਆਪਦੇ ਵੱਲੋਂ, ਪੰਚਾਇਤ ਵੱਲੋਂ ਅਹ, ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰੋਗੇ, ਅਪੀਲ ਕਰੋਗੇ ਇਹਨਾਂ ਦੇ ਘਰ ਦੇ ਬਾਰੇ?
ਹਾਂਜੀ, ਅਸੀਂ ਕਰਾਂਗੇ ਜੀ, ਅਸੀਂ ਅਪੀਲ ਜ਼ਰੂਰ ਕਰਾਂਗੇ ਜੀ ਇਹਨਾਂ ਦੀ, ਅਤੇ ਬਾਕੀ ਅਸੀਂ ਅਪੀਲ ਕਰੀ ਵੀ ਜਾਂਦੇ ਹਾਂ ਜੀ, ਅਤੇ ਸਰਕਾਰ ਮੂਹਰੇ ਅਸੀਂ ਜੋ ਕੋਈ ਇਹਨਾਂ ਨੂੰ ਸਹੂਲਤ ਆਊਗੀ ਜੀ, ਉਹ ਅਸੀਂ ਦੇਵਾਂਗੇ ਜੀ।